ਸਤਿ ਸ੍ਰੀ ਅਕਾਲ ਸੰਗਤ ਜੀ। ਅੱਜ ਅਸੀਂ ਗੱਲ ਕਰ ਰਹੇ ਹਾਂ ਪੰਜਾਬ ਵਿੱਚ ਆਏ ਸਿਲਾਬ ਬਾਰੇ। ਇਹ ਸਿਰਫ ਇੱਕ ਕੁਦਰਤੀ ਆਫਤ ਨਹੀਂ, ਬਲਕਿ ਹਜ਼ਾਰਾਂ ਪਰਿਵਾਰਾਂ ਦੇ ਸੁਪਨੇ, ਮਿਹਨਤ ਅਤੇ ਜ਼ਿੰਦਗੀਆਂ ਨਾਲ ਜੁੜਿਆ ਹੋਇਆ ਸੱਚ ਹੈ। ਦਰਿਆਵਾਂ ਦੇ ਉਫਾਨ ਨਾਲ ਪਿੰਡਾਂ ਦੇ ਪਿੰਡ ਡੁੱਬ ਗਏ ਹਨ। ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ ਹਨ। ਬੱਚੇ ਤੇ ਬਜ਼ੁਰਗ ਸੁਰੱਖਿਅਤ ਥਾਵਾਂ ਦੀ ਖੋਜ ਕਰ ਰਹੇ ਹਨ। ਬਹੁਤ ਲੋਕ ਆਪਣੇ ਘਰ ਛੱਡਣ ਲਈ ਮਜਬੂਰ ਹੋਏ ਹਨ। ਪਰ ਇਸ ਹਨੇਰੇ ਵਿੱਚ ਵੀ ਇੱਕ ਰੋਸ਼ਨੀ ਹੈ, ਜਦੋਂ ਜਵਾਨ, ਸੇਵਾਦਾਰ ਅਤੇ ਸੰਗਤ ਇਕੱਠੀ ਹੋ ਕੇ ਮਦਦ ਲਈ ਅੱਗੇ ਆਉਂਦੀ ਹੈ। ਕੋਈ ਖਾਣ ਪੀਣ ਦੀਆਂ ਚੀਜ਼ਾਂ ਵੰਡ ਰਿਹਾ ਹੈ, ਕੋਈ ਕੱਪੜੇ, ਕੋਈ ਦਵਾਈਆਂ। ਇਹੀ ਸਾਡੀ ਪੰਜਾਬੀ ਰੂਹ ਹੈ, ਦੂਜਿਆਂ ਦੇ ਦੁੱਖ ਵਿੱਚ ਸਾਥ ਨਿਭਾਉਣਾ। ਸੰਗਤ ਜੀ, ਇਹ ਸਮਾਂ ਸਾਨੂੰ ਇੱਕ ਵੱਡਾ ਸਬਕ ਦਿੰਦਾ ਹੈ। ਕੁਦਰਤ ਸਾਹਮਣੇ ਅਸੀਂ ਕਿੰਨੇ ਛੋਟੇ ਹਾਂ, ਪਰ ਜਦੋਂ ਅਸੀਂ ਇਕੱਠੇ ਹੋ ਜਾਂਦੇ ਹਾਂ ਤਾਂ ਹਰ ਮੁਸੀਬਤ ਤੋਂ ਵੱਡੇ ਬਣ ਜਾਂਦੇ ਹਾਂ। ਆਓ ਅਸੀਂ ਸਭ ਮਿਲ ਕੇ ਇਹ ਅਰਦਾਸ ਕਰੀਏ ਕਿ ਜਿਨ੍ਹਾਂ ਪਰਿਵਾਰਾਂ ਨੇ ਸਭ ਕੁਝ ਖੋ ਦਿੱਤਾ ਹੈ, ਉਹ ਜਲਦੀ ਸੁਖੀ ਹੋਣ। ਜਿਨ੍ਹਾਂ ਨੇ ਘਰ, ਖੇਤ ਅਤੇ ਰੋਜ਼ਗਾਰ ਗੁਆਇਆ ਹੈ, ਉਹਨਾਂ ਨੂੰ ਨਵੀਂ ਤਾਕਤ ਮਿਲੇ। ਅਤੇ ਜੋ ਸਾਡੇ ਤੋਂ ਹੋ ਸਕਦਾ ਉਹ ਕਰੀਏ, ਚਾਹੇ ਛੋਟੀ ਜਿਹੀ ਮਦਦ ਹੀ ਕਿਉਂ ਨਾ ਹੋਵੇ। ਆਓ ਅੱਗੇ ਵਧੀਏ। ਯਾਦ ਰੱਖੋ ਸੰਗਤ ਜੀ, ਇੱਕ ਬੂੰਦ ਮਿਲ ਕੇ ਹੀ ਦਰਿਆ ਬਣਦੀ ਹੈ। ਇਕੱਠੇ ਹੋ ਕੇ ਹੀ ਅਸੀਂ ਪੰਜਾਬ ਨੂੰ ਮੁੜ ਖੜਾ ਕਰ ਸਕਦੇ ਹਾਂ। ਸਾਰੇ ਪੰਜਾਬ ਲਈ ਮਿਲ ਕੇ ਅਰਦਾਸ ਕਰੀਏ। ਵਾਹਿਗੁਰੂ ਹੀ ਸਭ ਦੀ ਸਹਾਇਤਾ ਤੇ ਹਿੰਮਤ ਬਖਸ਼ਣ ਵਾਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।